ਹੈਲੋ ਫਰੈਂਡ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ Narinder Noor. ਸੋ welcome ਕਰਦੇ ਹਾਂ ਤੁਹਾਡਾ ਫਿਲਮੀ ਫੋਕਸ ਸਟੂਡੀਓ ਵਿੱਚ। ਅੱਜ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਇੱਕ ਅਜਿਹੀ ਸ਼ਖਸੀਅਤ ਜਿਨ੍ਹਾਂ ਨੇ ਬਿਜਲੀ ਵਿਭਾਗ ਦੇ ਵਿੱਚ ਐਕਸੀਅਨ ਵਜੋਂ ਕੰਮ ਵੀ ਕੀਤਾ ਤੇ ਅੱਜ ਕੱਲ੍ਹ ਉਹ ਮਿਊਜ਼ਿਕ ਲਾਈਨ ਨਾਲ ਸੰਬੰਧਿਤ ਨੇ। ਬਹੁਤ ਵਧੀਆ ਉਹਨਾਂ ਦੇ ਗੀਤ ਆਏ ਨੇ। ਪੰਜਾਬੀ ਗਾਇਕ, ਚੋਟੀ ਦੇ ਕਲਾਕਾਰ ਜਿਨ੍ਹਾਂ ਨੇ ਉਹਨਾਂ ਦੀਆਂ ਕਲਮ ਦੇ ਵਿੱਚ ਰਿਕਾਰਡਿੰਗਾਂ ਵੀ ਕਰਵਾਈਆਂ ਨੇ। ਤੇ ਮੁਲਾਕਾਤ ਕਰਵਾਉਂਦੇ ਹਾਂ ਜੀ ਤੁਹਾਡੀ ਕੇਵਲ ਸਿੰਘ ਹੀਰਾ ਜੀ ਨਾਲ। ਹੀਰਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਫਿਲਮੀ ਫੋਕਸ ਸਟੂਡੀਓ ਵਿੱਚ।
ਫਿਲਮੀ ਫੋਕਸ ਨੂੰ ਦੇਖਣ ਵਾਲੇ ਸਰੋਤਿਆਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ, ਤੇ ਨਰਿੰਦਰ ਨੂਰ ਜੀ ਜਿਹੜੇ ਸੰਪਾਦਕ ਨੇ ਫਿਲਮੀ ਫੋਕਸ ਦੇ, ਇਹਨਾਂ ਦਾ ਵੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ।
ਹੀਰਾ ਸਾਹਿਬ, ਸਾਡੇ ਵੱਲੋਂ ਨਾ, ਸਾਡੇ ਚੈਨਲ ਵੱਲੋਂ ਹਮੇਸ਼ਾ ਹੀ ਇਹੋ ਜਿਹੇ ਉਪਰਾਲੇ ਰਹੇ ਨੇ ਵੀ ਅਸੀਂ ਜਿਹੜੇ ਕਲਾਕਾਰ, ਛੁਪੇ ਕਲਾਕਾਰ, ਛੁਪੇ ਰੁਸਤਮ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਨਾ, ਵੀ ਉਹਨਾਂ ਦੀਆਂ ਇੰਟਰਵਿਊ ਕਰਨਾ ਅਸੀਂ ਦਰਸ਼ਕਾਂ ਦੇ ਰੂਬਰੂ ਕਰਦੇ ਹਾਂ।
ਬਿਲਕੁਲ ਠੀਕ ਹੈ,
ਸੋ ਸਾਨੂੰ ਤੁਹਾਡਾ ਇੱਕ ਗੀਤ ਸੀਗਾ ਜੀ ਬਾਪੂ।
ਬਿਲਕੁਲ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਉਹ ਜਦੋਂ ਗੀਤ ਸੁਣਿਆ ਤਾਂ ਅਸੀਂ ਉਦੋਂ ਦਾ ਹੀ ਮਨ ਬਣਾਇਆ ਹੋਇਆ ਸੀਗਾ ਵੀ ਦਰਸ਼ਕਾਂ ਦੇ ਰੂਬਰੂ ਤੁਹਾਨੂੰ ਜ਼ਰੂਰ ਕਰਨਾ ਹੈ, ਹਨਾ। ਤੇ ਸਾਨੂੰ ਉਹ ਦੱਸੋ ਵੀ ਤੁਹਾਡਾ ਇਸ ਮਿਊਜ਼ਿਕ ਲਾਈਨ ਵੱਲ ਅਫਸਰ ਹੋਣ ਦੇ ਨਾਲ ਨਾਲ ਵੀ ਮਿਊਜ਼ਿਕ ਲਾਈਨ ਵਿੱਚ ਕਿੱਦਾਂ ਤੁਸੀਂ ਪ੍ਰਵੇਸ਼ ਕੀਤਾ?
ਮਿਊਜ਼ਿਕ ਲਾਈਨ ਦੇ ਵਿੱਚ ਇਸ ਤਰ੍ਹਾਂ ਜੀ ਨੂਰ ਸਾਹਿਬ, ਮੈਂ ਬਿਜਲੀ ਬੋਰਡ ਦੇ ਵਿੱਚ ਰਿਟਾਇਰ ਹੋਣ ਤੋਂ ਬਾਅਦ
ਜੀ।
ਦਾ ਜਿਹੜਾ ਸਮਾਂ ਸੀ ਉਹ ਮੈਂ ਬੁੱਕਸ ਪੜ੍ਹਨ 'ਤੇ ਜ਼ਿਆਦਾ ਬਿਤਾਇਆ ਅਤੇ ਅਖਬਾਰ ਪੜ੍ਹਨ 'ਤੇ ਜ਼ਿਆਦਾ ਬਿਤਾਇਆ।
ਜੀ। ਜੀ ਜੀ।
ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਲੇਖਕ ਸੀਗੇ, ਉਹ ਲਿਖਦੇ ਹੁੰਦੇ ਸੀਗੇ, ਉਹਨਾਂ ਤੋਂ ਮੈਨੂੰ ਪ੍ਰੇਰਨਾ ਮਿਲੀ ਅਤੇ ਮੈਨੂੰ ਵੀ ਲਿਖਣ ਦੀ ਚੇਟਕ ਲੱਗ ਗਈ।
ਜੀ। ਜੀ।
ਤਾਂ ਉਹਦੇ ਵਿੱਚੋਂ ਫਿਰ ਮੈਂ ਇੱਕ ਬੁੱਕ ਜਿਹੜੀ ਹੈਗੀ ਕਿਤਾਬ ਮੋਹ ਦੀਆਂ ਤੰਦਾਂ, ਉਹ ਸਰੋਤਿਆਂ ਦੀ ਝੋਲੀ ਦੇ ਵਿੱਚ ਪਾਈ।
ਕਿਆ ਬਾਤ।
ਉਹਨੂੰ ਸਰੋਤਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਉਹ ਮੈਨੂੰ ਅੱਗੇ ਹੋਰ ਲਿਖਣ ਦਾ ਹੌਸਲਾ ਮਿਲਿਆ।
ਜੀ ਜੀ।
ਅਤੇ ਉਹ ਕਿਤਾਬ ਮੋਹ ਦੀਆਂ ਤੰਦਾਂ ਦੇ ਵਿੱਚ ਇੱਕ ਗੀਤ ਸੀਗਾ ਮੇਰਾ, ਬਾਪੂ ਸਾਡਾ ਰੱਬ ਵਰਗਾ, ਸਾਡਾ ਚਿੱਤ ਪੂਜਣ ਨੂੰ ਕਰਦਾ।
ਵਾਹ ਜੀ ਵਾਹ।
ਉਹ ਜਿਹੜਾ ਮੇਰਾ ਗੀਤ ਲਿਖਿਆ ਸੀਗਾ ਉਹ ਐਕਚੁਅਲੀ ਮੇਰੇ ਫਾਦਰ ਸਾਹਿਬ 'ਤੇ ਹੀ ਫੋਕਸ ਸੀਗਾ।
ਜੀ।
ਉਹ ਟੀਚਰ ਰਿਟਾਇਰ ਹੋਏ ਸੀ ਫਾਦਰ ਸਾਹਿਬ, ਅਤੇ ਉਹ ਜਦ ਵੀ ਮੈਂ ਉਹਨਾਂ ਨੂੰ ਮਿਲਣਾ, ਉਹਨਾਂ ਕੋਲ ਜਾਣਾ, ਸਾਡੇ ਜੱਦੀ ਘਰ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਨੂੰ ਮਿਲਣਾ ਜਾਣਾ, ਉਹਨਾਂ ਨੇ ਮੈਨੂੰ ਬਿਠਾ ਲੈਣਾ, ਬਿਠਾ ਕੇ ਮਤਲਬ ਉਹਨਾਂ ਕਹਿਣਾ, ਆ ਲੈ ਕੁਛ 500 ਦਾ ਨੋਟ, ਕੋ ਖਾਣ ਨੂੰ ਮੰਗਾ ਲਾ।
ਜੀ। ਜੀ ਜੀ, ਆਪਾਂ ਤਾਂ ਹਮੇਸ਼ਾ ਬੱਚੇ ਹੀ ਉਹਨਾਂ ਵਾਸਤੇ।
ਹਾਂਜੀ, ਮੈਂ ਕਹਿੰਦਾ, ਮੈਂ ਡੈਡੀ ਜੀ ਮੈਂ ਮੰਗਾ ਲੈਣਾ, ਨਹੀਂ ਤੂੰ ਖਾਣ ਨੂੰ ਮੰਗਾ ਕੁਛ।
ਜੀ ਜੀ
ਉਹ ਉਹਨਾਂ ਲਈ ਅਸੀਂ ਬੱਚੇ ਸੀਗੇ, ਉਹਨਾਂ ਤੋਂ ਮੈਨੂੰ ਪ੍ਰੇਰਨਾ ਮਿਲੀ ਅਤੇ ਜਦ ਵੀ ਕੋਈ ਕੰਮ ਹੋਣਾ ਉਹਨੇ ਸਾਨੂੰ ਉਤਸ਼ਾਹਿਤ ਕਰਨਾ।
ਜੀ ਜੀ
ਫਿਰ ਮੇਰਾ ਬਚਪਨ ਯਾਦ ਆ ਜਾਂਦਾ ਡੈਡੀ ਕੋਲ ਬੈਠ ਕੇ ਵੀ ਸਾਨੂੰ ਬਚਪਨ ਵਿੱਚ ਉਂਗਲ ਫੜ ਕੇ ਤੋਰਦੇ ਹੁੰਦੇ ਸੀਗੇ, ਸਾਨੂੰ ਸਾਈਕਲ 'ਤੇ ਬਿਠਾਉਂਦੇ ਹੁੰਦੇ ਸੀਗੇ।
ਜੀ ਜੀ
ਉਹਨਾਂ ਤੋਂ ਹੀ ਮੈਨੂੰ ਫਿਰ ਇਹ ਉਹਦੀ ਪ੍ਰੇਰਨਾ ਮਿਲੀ। ਫਿਰ ਮੈਂ ਗੀਤ ਲਿਖਿਆ ਸੀਗਾ, ਬਾਪੂ ਸਾਡਾ ਰੱਬ ਵਰਗਾ, ਸਾਡਾ ਚਿੱਤ ਪੂਜਣ ਨੂੰ ਕਰਦਾ, ਕਿਹੜੀਆਂ ਮੈਂ ਕਰਾਂ ਸਿਫਤਾਂ, ਉਹ ਤਾਂ ਰੱਖਦਾ ਖਿਆਲ ਸਾਰੇ ਘਰ ਦਾ, ਬਾਪੂ ਹੁੰਦਾ ਰੱਬ ਵਰਗਾ।
ਜੀ ਜੀ, ਕਿਆ ਬਾਤ ਹੈ ਜੀ, ਬਹੁਤ ਅੱਛੇ ਜੀ।
ਉਂਗਲ ਫੜ ਬਾਪੂ ਨੇ ਸੀ ਤੁਰਨਾ ਸਿਖਾਇਆ, ਮੁਸੀਬਤਾਂ ਦੇ ਨਾਲ ਕਿਵੇਂ ਲੜਨਾ ਸਿਖਾਇਆ। ਬਾਪੂ ਦਾ ਇੱਕ ਇੱਕ ਦਬਕਾ ਸਾਨੂੰ ਲੱਗਦਾ ਘਿਓ ਦੇ ਵਰਗਾ, ਬਾਪੂ ਹੁੰਦਾ ਰੱਬ ਵਰਗਾ।
ਜੀ, ਕਿਆ ਬਾਤ ਹੈ,
ਇਸ ਗੀਤ ਨੂੰ ਆਵਾਜ਼ ਦਿੱਤੀ ਸ਼੍ਰੋਮਣੀ ਗਾਇਕ ਪਾਲੀ ਦੇਤਵਾਲੀਆ ਜੀ ਨੇ।
ਵਾਹ ਜੀ ਵਾਹ।
ਆਪਣੇ ਮਿੱਠੇ ਬੋਲਾਂ ਦੇ ਨਾਲ ਇਸ ਗੀਤ ਨੂੰ ਪਾਲੀ ਸਾਹਿਬ ਨੇ ਚਾਰ ਚੰਨ ਲਾਤੇ।
ਗੱਲਾਂ ਸੱਚੀਆਂ ਹਠੂਰ ਵਾਲਾ ਕਰਦਾ, ਬਾਪੂ ਹੁੰਦਾ ਰੱਬ ਵਰਗਾ, ਸਾਡਾ ਪੂਜਣ ਨੂੰ ਜੀ ਕਰਦਾ।
ਜੀ।
ਦੇਸਾਂ ਵਿਦੇਸ਼ਾਂ ਦੇ ਵਿੱਚ ਅਤੇ ਇੱਥੇ ਆਪਣੇ ਇੰਡੀਆ ਦੇ ਵਿੱਚ ਬਹੁਤ ਲੋਕਾਂ ਨੇ ਸੁਣਿਆ ਕਿ ਮੈਂ ਉਹ ਸਾਰੇ ਸਰੋਤਿਆਂ ਦਾ ਜਿਨ੍ਹਾਂ ਨੇ ਮੇਰਾ ਬਾਪੂ ਹੁੰਦਾ ਰੱਬ ਵਰਗਾ ਗੀਤ ਪਸੰਦ ਕੀਤਾ, ਤਹਿ ਦਿਲੋਂ ਧੰਨਵਾਦ ਕਰਦਾ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਜਦੋਂ ਵੀ ਕੋਈ ਅਫਸਰ ਜਾਂ ਕੋਈ ਰਿਟਾਇਰ ਹੁੰਦਾ, ਉਹਨਾਂ ਦਾ ਹੁੰਦਾ ਵੀ ਅਸੀਂ ਜਾ ਕੇ ਵੱਡਾ ਬਿਜ਼ਨਸ ਖੋਲ੍ਹਣਾ ਹੈ, ਵੱਡੀ ਆਹ ਕਰਨਾ, ਬੜੀਆਂ ਪਲੈਨਿੰਗਾਂ ਹੁੰਦੀਆਂ ਨੇ, ਪਰ ਤੁਸੀਂ ਇਹ ਲੇਖਕੀ ਲਾਈਨ ਚੁਣੀ ਹੈ ਨਾ, ਵੀ ਲੋਕਾਂ ਵੱਲੋਂ ਜਿਹੜਾ ਜਿਸ ਚੀਜ਼ ਨੂੰ ਪਿਆਰ ਮਿਲਦਾ, ਬਹੁਤ ਵਧੀਆ ਲੱਗਾ।
ਦੇਖ ਕੇ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਅਤੇ ਲੁਧਿਆਣੇ ਆਪਣਾ ਜਦੋਂ ਜੋਬ ਸੀਗੀ, ਲੁਧਿਆਣੇ 'ਚ ਤੁਸੀਂ ਜੋਬ ਕੀਤੀ ਹੈ ਨਾ, ਅਤੇ ਉਸ ਸਮੇਂ ਦਾ ਵੀ ਕੋਈ ਗੱਲਬਾਤ ਸਾਨੂੰ ਸੁਣਾਓ, ਦਰਸ਼ਕਾਂ ਨਾਲ ਕਰੋ ਸਾਂਝੀ।
ਹਾਂਜੀ ਹਾਂਜੀ। ਜਦ ਮੈਂ PSPCL ਦੇ ਵਿੱਚ ਜੋਬ ਕਰਦਾ ਸੀਗਾ, ਜਿਹੜੀ PSPCL ਦੀ ਜੋਬ ਆ ਜੀ, ਉਹ ਬਹੁਤ ਜ਼ਿੰਮੇਵਾਰੀ ਵਾਲੀ ਜੋਬ ਆ,
ਜੀ ਜੀ ਜੀ, ਬਿਲਕੁਲ ਬਿਲਕੁਲ ਜੀ।
ਕਿਉਂਕਿ ਸਿੱਧਾ ਸਾਡਾ ਪਬਲਿਕ ਦੇ ਨਾਲ ਜੁੜਿਆ ਵਾ ਮਹਿਕਮਾ।
ਜੀ
ਅੱਜ ਕੱਲ੍ਹ ਸਮਾਂ ਹੀ ਇੱਦਾਂ ਦਾ ਆ ਗਿਆ ਵੀ ਲਾਈਟ ਤੋਂ ਬਿਨਾਂ ਕਿਸੇ ਦਾ ਸਰਦਾ ਨਹੀਂ ਹੈ, ਕਿਸੇ ਦੇ ਵੀ ਘਰ ਵਿੱਚ ਲਾਈਟ ਤੋਂ ਬਿਨਾਂ ਕਿਸੇ ਦਾ ਨਹੀਂ ਸਰਦਾ।
ਜੀ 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 ਜੀ
ਮੇਰੀ ਜ਼ਿਆਦਾਤਰ ਇਹੀ ਹੁੰਦੀ ਸੀ ਵੀ ਜਦੋਂ ਕਿਸੇ ਦੀ ਲਾਈਟ ਬੰਦ ਹੋ ਜੇ ਕਿਸੇ ਏਰੀਏ ਦੀ, ਤਾਂ ਮੈਂ ਨਾਲ ਜੇਈ ਨੂੰ ਲੈ ਕੇ ਉਸੇ ਟਾਈਮ ਹੀ ਉੱਥੇ ਪਹੁੰਚ ਜਾਂਦੇ ਸੀ ਅਸੀਂ, ਵੀ ਕਿਸੇ ਨੂੰ ਸਾਨੂੰ ਕਹਿਣ ਦਾ ਮੌਕਾ ਹੀ ਨਾ ਮਿਲੇ ਅਤੇ ਲੋੜ ਤੋਂ ਪਹਿਲਾਂ ਹੀ ਪਹਿਲਾਂ ਹੀ ਅਸੀਂ ਉਹਦੀ ਸਪਲਾਈ ਚਾਲੂ ਕਰ ਦਈਏ, ਜੋ ਵੀ ਲੋਕਾਂ ਦੀਆਂ ਲੋੜਾਂ ਹੁੰਦੀਆਂ ਸੀ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਨੌਕਰੀ ਦੇ ਨਾਲ ਨਾਲ ਮੈਂ ਸਮਾਜ ਸੇਵਾ ਦੇ ਨਾਲ ਵੀ ਜੁੜਿਆ ਵਾ ਸੀਗਾ।
ਜੀ ਜੀ।
ਮੈਂ ਕੋਈ ਗਰੀਬ ਬੰਦਾ ਕੋਈ ਆ ਜਾਣਾ, ਉਹਦੀ ਚਾਰ ਪੈਸੇ ਮਤਲਬ ਜੇਬ ਚੋਂ ਦੇ ਕੇ ਵੀ ਮੈਂ ਮਦਦ ਕਰ ਦਿੰਦਾ ਸੀ।
ਜੀ ਜੀ ਜੀ। ਜੀ।
ਮੈਂ ਮਤਲਬ ਮੇਰੀਆਂ ਦਿਲੋਂ ਭਾਵਨਾਵਾਂ ਲੋਕਾਂ ਦੇ ਨਾਲ ਜੁੜੀਆਂ ਹੋਈਆਂ ਸੀਗੀਆਂ। ਜਿੱਥੇ ਜਿੱਥੇ ਵੀ ਰਿਹਾ, ਮੈਨੂੰ ਅਜੇ ਤੱਕ ਵੀ ਲੋਕੀ ਯਾਦ ਕਰਦੇ ਨੇ। ਮੈਂ ਮੁੱਲਾਂਪੁਰ ਤੋਂ ਰਿਟਾਇਰ ਹੋਇਆ, ਪਾਲੀ ਦੇਤਾਲੀਆ ਜੀ ਨਾਲ ਮੇਰੇ ਉੱਥੇ ਹੀ ਰਿਲੇਸ਼ਨ ਬਣੇ ਸੀਗੇ।
ਜੀ।
88 ਸੰਨ ਦੇ ਵਿੱਚ ਮੈਂ ਬਿਜਲੀ ਬੋਰਡ ਦੇ ਵਿੱਚ ਭਰਤੀ ਹੋਇਆ ਸੀ। ਉਦੋਂ ਮੈਂ ਬੱਸੀ ਪਠਾਣਾ ਲੱਗਿਆ ਸੀ।
ਜੀ ਜੀ।
ਨੂਰ ਸਾਹਿਬ, ਤੁਸੀਂ ਹੈਰਾਨ ਹੋਵੋਗੇ ਵੀ ਬੱਸੀ ਪਠਾਣਾ ਦੇ ਲੋਕ ਵੀ ਹਜੇ ਤੱਕ ਮੇਰੇ ਨਾਲ ਵਰਤਦੇ ਨੇ।
ਵਾਹ ਜੀ ਵਾਹ। ਅਫਸਰ ਹੁੰਦਾ ਹੀ ਉਹੀ ਹੈ ਜੀ, ਇਕੱਲਾ ਇਹ ਨਹੀਂ ਹੈ ਵੀ ਆਪਾਂ ਆਪਣੇ ਅਹੁਦੇ ਦੀ ਕਿਸੇ ਨੂੰ ਧੌਸ ਰੱਖੀਏ, ਪਿਆਰ ਨਾਲ ਰਹਿਣਾ ਬੜੀ ਵੱਡੀ ਗੱਲ ਹੈ, ਹਨਾ?
ਹਾਂ, ਮੇਰੇ ਪੀਅਨ ਨੂੰ ਕਿਹਾ ਹੁੰਦਾ ਸੀਗਾ ਵੀ ਕਿਸੇ ਨੂੰ ਰੋਕਣਾ ਨਹੀਂ, ਨਾ ਕਿਸੇ ਨੂੰ ਚਿੱਟ ਦੇ ਕੇ ਅੰਦਰ ਵੜਨਾ।
ਜੀ।
ਜਿਹੜਾ ਵੀ ਆਉਂਦਾ, ਮੇਰਾ ਦਰਵਾਜ਼ਾ ਖੁੱਲ੍ਹਾ ਹੁੰਦਾ ਸੀ। ਜਿਹੜਾ ਵੀ ਆਉਂਦਾ ਮੇਰੇ ਅੰਦਰ ਬੈਠ ਕੇ ਜੋ ਵੀ ਅਗਲੇ ਦਾ ਕੰਮ ਹੁੰਦਾ ਸੀ, ਉਹਨੂੰ ਅਸੀਂ ਤਸੱਲੀ ਕਰਾ ਕੇ ਫਿਰ ਤੋਰਦਾ।
ਜੀ, ਬਹੁਤ ਵਧੀਆ ਜੀ।
ਜਾਣੀ ਬਿਜਲੀ ਬੋਰਡ ਦੇ ਵਿੱਚ ਅਸੀਂ ਜਿੰਨੀ ਵੀ ਦੇਰ ਮੈਂ 33 ਸਾਲ ਨੌਕਰੀ ਕੀਤੀ ਹੈ, ਤਾਂ ਲੋਕਾਂ ਦੀ ਤਨੋਂ ਮਨੋਂ ਤੇ ਧਨੋਂ ਸੇਵਾ ਕੀਤੀ।
ਜੀ ਜੀ। ਵਾਹ ਜੀ ਵਾਹ, ਬਹੁਤ ਅੱਛਾ ਲੱਗਾ ਜੀ।
ਹਾਂਜੀ,
ਬਾਕੀ ਜਿੱਦਾਂ ਤੁਹਾਡਾ ਇਹ ਬਾਪੂ Song ਸੀਗਾ, ਉਹਨਾਂ ਨੂੰ ਦਰਸ਼ਕਾਂ ਵੱਲੋਂ ਬਹੁਤ ਉਹਨੂੰ ਪਿਆਰ ਮਿਲਿਆ। ਕੋਈ ਹੋਰ ਵੀ ਅਜਿਹਾ ਗਾਣਾ ਜਿਹੜਾ ਤੁਸੀਂ ਰਿਕਾਰਡ ਕਰਵਾਇਆ ਜਾਂ ਕੋਈ?
ਬਹੁਤ ਪਿਆਰ ਨੂਰ ਸਾਹਿਬ, ਬਾਪੂ ਹੁੰਦਾ ਰੱਬ ਵਰਗਾ ਤੋਂ ਬਾਅਦ ਮੈਨੂੰ ਪਾਲੀ ਸਾਹਿਬ ਦਾ ਫੋਨ ਆਇਆ।
ਜੀ।
ਸ਼੍ਰੋਮਣੀ ਗਾਇਕ ਪਾਲੀ ਸਾਹਿਬ, ਤੁਸੀਂ ਤਾਂ ਜਾਣਦੇ ਹੀ ਹੋ, ਤੇ ਆਲ ਵਰਲਡ ਦੇ ਵਿੱਚ ਮਸ਼ਹੂਰ ਨੇ।
ਜੀ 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 ਜੀ, ਬਿਲਕੁਲ ਜੀ, ਬਿਲਕੁਲ। ਜੀ ਜੀ ਜੀ, ਬੜਾ ਵੱਡਾ ਨਾਮ ਹੈ ਜੀ ਪੰਜਾਬੀ।
ਹਾਂ, ਕਹਿੰਦੇ ਹੀਰਾ ਸਾਹਿਬ ਵੀ ਮੈਨੂੰ ਹੋਰ ਗੀਤ ਦੇ ਇੱਕ, ਤੇਰਾ ਬਾਪੂ ਹੁੰਦਾ ਰੱਬ ਵਰਗਾ ਤੇਰਾ ਕਰਤਾ, ਕਹਿੰਦੇ ਬਹੁਤ ਜ਼ਿਆਦਾ ਚੱਲ ਰਿਹਾ ਤੇਰੇ ਹੀਰਾ ਸਾਹਿਬ ਗੀਤ, ਤੇ ਮੈਨੂੰ ਇੱਕ ਗੀਤ ਹੋਰ ਦੇ।
ਜੀ। ਜੀ। ਜੀ।
ਮੈਂ ਕਿਹਾ ਜੀ ਪਾਲੀ ਸਾਹਿਬ, ਮੈਂ ਦੇ ਦਿੰਦਾ। ਫਿਰ ਮੈਂ ਪਾਲੀ ਸਾਹਿਬ ਕੋਲ ਜਦੋਂ ਗੀਤ ਲੈ ਗਿਆ, ਪਾਲੀ ਸਾਹਿਬ ਕਹਿੰਦੇ ਵੀ ਬਹੁਤ ਵਧੀਆ ਗੀਤ ਆ ਤੇਰਾ ਹੀਰਾ ਸਾਹਿਬ।
ਜੀ।
ਤੇ ਉਹ ਗੀਤ ਜੀ ਮੇਰੀ ਹਉਮੈ ਮਾਰਦੀ, ਜਦੋਂ ਮਾਰਦੀ ਹੈ ਬੰਦੇ ਨੂੰ ਤਾਂ ਹਉਮੈ ਮਾਰਦੀ, ਮਤਲਬ ਜਦੋਂ ਵੀ ਬੰਦੇ ਨੂੰ ਮਾਰਦਾ ਸੀ ਨੂਰ ਸਾਹਿਬ, ਹੰਕਾਰ ਮਾਰਦਾ।
ਜੀ। ਹਾਂ, ਮੈਂ ਮੰਨਦੀ। ਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੁਸੀਂ ਚਾਹੇ ਕਿੰਨੀਆਂ ਉਚਾਈਆਂ 'ਤੇ ਮਰਜ਼ੀ ਪਹੁੰਚ ਜਾਓ, ਤੇ ਪਰ ਤੁਹਾਨੂੰ ਥੱਲੇ ਜੁੜ ਕੇ ਰਹਿਣਾ ਚਾਹੀਦਾ।
ਜੀ।
ਉਹ ਮੈਂ ਮਤਲਬ ਉਦੋਂ ਗੀਤ ਲਿਖਿਆ ਸੀ ਹਉਮੈ ਮਾਰਦੀ।
ਉਹਦੇ ਵੀ ਦੋ ਸ਼ਬਦ ਸਾਡੇ ਦਰਸ਼ਕਾਂ ਦੇ ਰੂਬਰੂ।
ਹਾਂ,
ਜੀ।
ਉਹ ਪਹਿਲਾ ਮੇਰਾ ਪੈਰਾ ਸੀ, ਕਈ ਖੱਚ ਬੰਦੇ ਦੇਖੇ ਕਰਦੇ ਯਾਰ ਮਾਰਨੇ, ਕਈ ਖੱਚ ਬੰਦੇ ਦੇਖੇ ਕਰਦੇ ਯਾਰ ਮਾਰਨੇ, ਮਹਿਫਲਾਂ ਸਜਾਉਣ ਲਈ ਰੱਖਦੇ ਪੱਕੇ ਯਾਰ ਨੇ, ਮਹਿਫਲਾਂ ਸਜਾਉਣ ਲਈ ਰੱਖਦੇ ਪੱਕੇ ਯਾਰ ਨੇ, ਚੜ੍ਹਦੀ ਜਵਾਨੀ ਨਵਾਂ ਹਾਣ ਭਾਲਦੀ, ਜਦੋਂ ਮਾਰਦੀ ਹੈ ਬੰਦੇ ਨੂੰ ਤਾਂ ਹਉਮੈ ਮਾਰਦੀ।
ਜੀ। ਜੀ। ਓ ਮਮਾ, ਵਾਹ ਜੀ ਵਾਹ।
ਚੜ੍ਹਦੀ ਜਵਾਨੀ ਨਵਾਂ ਹਾਣ ਭਾਲਦੀ, ਜਦੋਂ ਮਾਰਦੀ ਹੈ ਬੰਦੇ ਨੂੰ ਤਾਂ ਹਉਮੈ ਮਾਰਦੀ।
ਓ ਮਮਾ, ਜਾ ਜਾ
ਉੱਡੇ ਵਿੱਚ ਅਸਮਾਨੀ ਟਾਕੀ ਅੰਬਰਾਂ ਨੂੰ ਲਾਵੇ। ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਂਦੇ ਨੇ ਜਾਂ ਨਵੀਂ ਗੱਡੀ ਆ ਜਾਂਦੀ ਆ ਨਾ, ਫਿਰ ਬੰਦਾ ਛਾਲਾਂ ਮਾਰਦਾ ਸਮਝਦਾ।
ਜੀ। ਹੂੰ। ਆ ਬੰਦੇ ਨੂੰ ਬੰਦਾ ਨਹੀਂ ਸਮਝਦੇ ਜੀ, ਸਹੀ ਗੱਲ।
ਉੱਡੇ ਵਿੱਚ ਅਸਮਾਨੀ ਟਾਕੀ ਅੰਬਰਾਂ ਨੂੰ ਲਾਵੇ, ਹੱਥ ਮੁੱਛ ਉੱਤੇ ਰੱਖੇ, ਉਹ ਇਹ ਕਿਤੋਂ ਨਾ ਕਹਾਵੇ।
ਵਾਹ।
ਲੱਗੇ ਵਿਗੜੀ ਔਲਾਦ ਜਿਵੇਂ ਸ਼ਾਹੂਕਾਰ ਦੀ, ਜਦੋਂ ਮਾਰਦੀ ਆ ਬੰਦੇ ਨੂੰ ਤਾਂ ਹਉਮੈ ਮਾਰਦੀ।
ਹੂੰ। ਓ ਮਮਾ, ਕਿਆ ਬਾਤ, ਬਹੁਤ ਵਧੀਆ ਜੀ, ਬਹੁਤ ਅੱਛਾ ਲੱਗਿਆ
ਜਦੋਂ ਮਾਰਦੀ ਆ ਬੰਦੇ ਨੂੰ ਤਾਂ ਹਉਮੈ ਮਾਰਦੀ। ਇਹ ਪਾਲੀ ਦੇਤਾੜੀਆ ਜਿਹਨੇ ਗਾਇਆ ਮੇਰਾ ਗੀਤ, ਤੇ ਇਹ ਇਸ ਗੀਤ ਨੂੰ ਵੀ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਦੇਸਾਂ ਵਿਦੇਸਾਂ ਦੇ ਵਿੱਚ।
ਜੀ। ਜੀ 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 ਜੀ।
ਤੇ ਜਿਨ੍ਹਾਂ ਨੇ ਵੀ ਮੇਰਾ ਇਹ ਗੀਤ ਪਸੰਦ ਕੀਤਾ ਨੂਰ ਸਾਹਿਬ, ਤੇ ਉਹ ਮੈਂ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਹੂੰ।
ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਦੋਂ ਮੈਂ ਇਹ ਗੀਤ ਪਾਲੀ ਸਾਹਿਬ ਨੇ ਮੇਰਾ ਗੀਤ ਗਾਇਆ ਤਾਂ ਮੈਂ ਪਾਲੀ ਸਾਹਿਬ ਨੂੰ ਕਿਹਾ ਹੱਸਦੇ ਹੱਸਦੇ, ਮੈਂ ਪਾਲੀ ਸਾਹਿਬ, ਮੈਂ ਬਿਜਲੀ ਬੋਰਡ ਦੇ ਵਿੱਚ ਮੈਂ ਐਸਡੀਓ ਸਾਹਿਬ ਦਾ ਬਹੁਤ ਕਹਾ ਲਿਆ, ਹੀਰਾ ਸਾਹਿਬ ਬਹੁਤ ਕਹਾ ਲਿਆ।
ਜੀ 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 ਜੀ
ਮੈਂ ਕਿਹਾ ਜੀ ਮੈਂ ਹੁਣ ਕੇਵਲ ਹਠੂਰ ਕਹਿਣਾ ਕਹਾਉਣਾ,
ਜੀ ਜੀ। ਇੱਕ ਗੀਤਕਾਰ ਦੇ ਨਾਮ ਨਾਲ ਪਹਿਚਾਣ ਬਣਾਉਣੀ ਹੈ।
ਪਿੰਡ ਨਾਲ ਪਹਿਚਾਣ, ਪਿੰਡ ਦੇ ਨਾਮ ਨਾਲ ਪਹਿਚਾਣ ਬਣਾਉਣੀ ਹੈ, ਕਿਉਂਕਿ ਪਿੰਡ ਤਾਂ ਪਿੰਡ ਹੀ ਹੁੰਦਾ ਜੀ, ਪਿੰਡ ਦੀਆਂ ਯਾਦਾਂ ਬੰਦਾ ਨਹੀਂ ਭੁੱਲ ਸਕਦਾ।
ਜੀ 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 ਜੀ, ਪਿੰਡ ਦਾ, ਹਾਂਜੀ ਜੀ, ਬਿਲਕੁਲ ਬਿਲਕੁਲ। ਜੀ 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 ਜੀ।
ਉਹ ਫਿਰ ਮੈਨੂੰ ਪਾਲੀ ਸਾਹਿਬ ਕਹਿੰਦੇ ਲੈ ਵੀ ਅੱਜ ਤੋਂ ਕਹਿੰਦਾ ਤੇਰਾ ਨਾਂ ਕੇਵਲ ਹਠੂਰ ਰੱਖਤਾ।
ਕਿਆ ਬਾਤ ਹੈ ਜੀ, ਵਾਹ।
ਇਹ ਮੇਰਾ ਨਾਂ ਪਾਲੀ ਸਾਹਿਬ ਨੇ ਰੱਖਿਆ ਕੇਵਲ ਹਠੂਰ।
ਜੀ ਜੀ ਜੀ
ਉਹਨਾਂ ਨੇ ਮੈਨੂੰ ਕਹਿੰਦੇ ਮੈਂ ਦੋ ਵਾਰੀ ਤੇਰਾ ਬੋਲ ਦੂੰ ਨਾਂ ਗੀਤ।
ਜੀ। ਜ਼ਿਆਦਾਤਰ ਗੀਤ ਦੇ ਵਿੱਚ ਇੱਕੋ ਵਾਰੀ ਆਉਂਦਾ ਤੇ ਪਿਆਰ ਦੇਖ ਲਓ।
ਉਹ ਕਹਿੰਦੇ ਦੋ ਵਾਰੀ ਬੋਲ ਦੂੰ।
ਹਾਂਜੀ ਜੀ, ਬਹੁਤ ਵਧੀਆ ਲੱਗਾ ਜੀ।
ਤੇ ਮਤਲਬ ਇਸ ਕਰਕੇ ਜੀ ਜੋ ਪਾਲੀ ਸਾਹਿਬ ਨੇ ਸਾਨੂੰ ਮੇਰਾ ਜੋ ਗੀਤ ਗਾਇਆ ਬੜਾ ਵਧੀਆ, ਤੇ ਮੈਂ ਸਾਰੇ ਦਰਸ਼ਕਾਂ ਦਾ, ਮੈਂ ਪਾਲੀ ਸਾਹਿਬ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਜੀ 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 ਜੀ। ਅਸੀਂ ਵੀ ਉਹੀ ਗੀਤ ਸੁਣ ਕੇ ਸੋਚਿਆ ਸੀਗਾ ਵੀ ਚਲੋ ਦਰਸ਼ਕਾਂ ਦੇ ਰੂਬਰੂ ਕਰਵਾਈਏ ਅਜਿਹੀ ਸ਼ਖਸੀਅਤ ਨੂੰ, ਹਨਾ।
ਹਾਂਜੀ ਹਾਂਜੀ ਹਾਂਜੀ।
ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਲੇਖਕ ਕੋਈ ਵੀ ਹੈ, ਮਾਂ ਦੇ ਉੱਤੇ ਗਾਣੇ ਲਿਖਦੇ ਆ ਜਾਂ ਧੀ ਦੇ ਉੱਤੇ ਲਿਖਦੇ ਆ, ਪਿਓ ਨੂੰ ਘੱਟ ਉਹ ਕਰਦੇ ਆ।
ਪਿਓ ਨੂੰ ਘੱਟ ਕਰਦੇ ਮੈਂ। ਹਾਂਜੀ ਹਾਂਜੀ ਬਿਲਕੁਲ। ਮੈਂ ਮਾਂ,
ਤੁਹਾਡੇ ਵਰਗਾ ਲੇਖਕ ਹੀ ਪੁੱਛ ਸਕਦਾ ਪਿਓ ਕੱਲਾ ਫੀਸਾਂ ਦੇਣ ਨੂੰ ਰੱਖਿਆ।
ਹਾਂ ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਇਹ ਚੀਜ਼ ਪਰ ਬਹੁਤ ਵਧੀਆ ਲੱਗਾ ਜੀ ਤੁਹਾਡਾ ਗੀਤ।
ਮਾਂ ਪਿਓ ਦਾ ਤਾਂ ਦੇਣ ਨੂਰ ਸਾਹਿਬ ਆਪਾਂ ਦੇ ਹੀ ਨਹੀਂ ਸਕਦਾ ਬੰਦਾ।
ਬਿਲਕੁਲ ਜੀ, ਬਿਲਕੁਲ ਜੀ।
ਮਾਂ ਪਿਓ ਦਾ ਨੂੰ ਨਹੀਂ ਦੇ ਸਕਦਾ ਦੇਣ ਬੰਦਾ, ਸਾਰੀ ਉਮਰ ਨਹੀਂ ਦੇ ਸਕਦਾ, ਚਾਹੇ ਕਿੱਡੇ ਵੱਡੇ ਪੜ੍ਹ ਲਿਖ ਕੇ ਤਰੱਕੀ ਕਰ ਜਾਓ, ਅਫਸਰ ਬਣ ਜਾਓ, ਪਰ ਤੁਸੀਂ ਹੈ ਤਾਂ ਮਾਂ ਪਿਓ ਦੇ ਸਿਰ ਤੇ ਹੀ ਨਾ, ਬਣਦਾ ਬੰਦਾ ਮਾਂ ਪਿਓ ਦੇ ਸਿਰ ਤੇ ਹੀ
ਜੀ ਜੀ। ਹੂੰ। ਜੀ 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 ਜੀ। ਹਠੂਰ ਸਾਹਿਬ, ਬਾਕੀ ਆਪਣੀ ਫੈਮਿਲੀ ਬਾਰੇ ਵੀ ਕੁਝ ਪਾਓ ਚਾਨਣਾ।
ਹੈ। ਨੂਰ ਸਾਹਿਬ, ਮੇਰੇ ਇੱਕ ਬੇਟਾ ਤੇ ਇੱਕ ਬੇਟੀ,
ਜੀ
ਉਹ ਕੈਨੇਡਾ ਦੇ ਵਿੱਚ ਸੈਟਲਡ ਨੇ, ਵਧੀਆ ਆਪਣਾ ਜੀਵਨ ਜੀ ਰਹੇ ਨੇ, ਆਨੰਦ ਦੀ ਜ਼ਿੰਦਗੀ ਜੀ ਰਹੇ ਨੇ।
ਜੀ ਜੀ ਜੀ, ਠੀਕ ਹੈ ਜੀ। ਜੀ ਜੀ
ਤੇ ਮੈਂ ਤੇ ਮੇਰੀ ਪਤਨੀ ਉਹ ਅਸੀਂ ਇੱਥੇ ਆ, ਜਦ ਦਿਲ ਕਰਦਾ ਅਸੀਂ ਬੱਚਿਆਂ ਕੋਲ ਜਾ ਆਈਦਾ, ਤੇ ਦਿਲ ਕਰਦਾ ਇੱਧਰ ਆ ਜਾਈਦਾ।
ਜੀ ਜੀ ਜੀ
ਮੇਰੇ ਧਰਮ ਪਤਨੀ
ਜੀ
ਉਹ ਟੀਚਿੰਗ ਲਾਈਨ 'ਚੋਂ ਟੀਚਰ ਰਿਟਾਇਰ ਹੋਏ ਨੇ, MA B.Ed ਨੇ।
ਜੀ ਜੀ।
ਤੇ ਮੇਰੀ ਜੋ ਵੀ ਮੈਂ ਅੱਜ ਤੱਕ ਲਿਖਿਆ, ਅਤੇ ਉਹ ਜੋ ਟਾਈਮ ਕੱਢਿਆ ਮੈਂ, ਅਤੇ ਉਹਦੇ ਵਿੱਚ ਮੇਰੀ ਧਰਮ ਪਤਨੀ ਦਾ ਬਹੁਤ ਸਹਿਯੋਗ ਰਿਹਾ।
ਜੀ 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 ਜੀਵਨ ਸਾਥੀ ਕਹਿੰਦੇ ਹੀ ਉਹਨੂੰ ਹੈ ਜੀ, ਜਿਹੜਾ ਹਰ ਦੁੱਖ ਸੁੱਖ ਹਰ ਜਗ੍ਹਾ ਤੁਹਾਡਾ ਸਾਥ ਦੇਵੇ।
ਜੀਵਨ ਸਾਥੀ ਦਾ ਐਵੇਂ ਕਹੀਏ ਬਹੁਤ ਜ਼ਿਆਦਾ ਸਹਿਯੋਗ ਰਿਹਾ।
ਹਾਂਜੀ ਬਿਲਕੁਲ ਬਿਲਕੁਲ।
ਹਾਂ, ਇਹ ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ।
ਜੀ ਜੀ
ਬੱਚੇ ਵੀ ਮੇਰੇ ਸੈੱਟ ਨੇ। ਮੈਂ ਮਤਲਬ ਆਨੰਦਮਈ ਜਿਹੜਾ ਜੀਵਨ ਬਤੀਤ ਕਰ ਰਿਹਾ।
ਜੀ ਜੀ ਹੱਕ ਸੱਚ ਦੀ ਕਮਾਈ ਦੇ ਨਾਲ ਆਨੰਦ ਦੀ ਉਹੀ ਹੁੰਦਾ ਜੀ।
ਹਾਂ, ਅਤੇ ਸਾਦਾ ਜੀਵਨ ਜਿਉਣਾ, ਸਾਦਾ ਖਾਣਾ, ਸਾਦਾ ਪਹਿਨਣਾ, ਠੀਕ ਹੈ ਜੀ, ਅਤੇ ਸਰਬੱਤ ਦਾ ਭਲਾ।
ਜੀ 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 ਹੂੰ
ਸਵੇਰੋਂ ਉੱਠ ਕੇ ਸ਼ੁਰੂਆਤ ਮੇਰੀ ਦਿਨ ਦੀ ਇਹੀ ਹੁੰਦੀ ਹੈ ਜੀ, ਪਾਠ ਕਰੀਦਾ ਅਤੇ ਸਰਬੱਤ ਦਾ ਭਲਾ, ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਰਹੇ ਅਤੇ ਸਾਰਿਆਂ ਨੂੰ ਅੰਨ ਪਾਣੀ ਮਿਲੀ ਜਾਵੇ।
ਇਹ ਦਿਨ ਦਾ ਸ਼ੁਰੂਆਤ ਤੁਹਾਡੀ ਇਹ ਹੈ ਜੀ।
ਇਹ ਮੇਰੀ ਅਰਦਾਸ ਹੁੰਦੀ ਹੈ, ਮੇਰੀ ਅਤੇ ਮੇਰੀ ਧਰਮ ਪਤਨੀ ਦੀ।
ਜੀ ਜੀ
ਸਾਡੇ ਦਿਨ ਦੀ ਸ਼ੁਰੂਆਤ
ਬਹੁਤ ਵਧੀਆ, ਬਹੁਤ ਵਧੀਆ ਜੀ। ਸਰਬਤ ਦਾ ਭਲਾ ਮੰਗਣ ਵਾਲੇ ਦਾ ਹਮੇਸ਼ਾ ਹੀ ਭਲਾ ਹੁੰਦਾ ਜੀ।
ਸਰਬੱਤ ਦਾ।
ਸੋ ਤੁਹਾਡੇ ਨਾਲ ਮੁਲਾਕਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਾ। ਸੋ ਰੂਬਰੂ ਕਰਾਉਂਦੇ ਹਾਂ ਤੁਹਾਨੂੰ ਕੇਵਲ ਸਿੰਘ ਹੀਰਾ ਜੀ ਦੀ ਧਰਮ ਪਤਨੀ ਅਤੇ ਉਹਨਾਂ ਦੇ ਵੀ ਆਪਾਂ ਵਿਚਾਰ ਜਾਣਦੇ ਹਾਂ ਜੀ। ਸੋ ਤੁਸੀਂ ਕੀ ਕਹਿਣਾ ਚਾਹੋਗੇ ਜੋ ਇਹਨਾਂ ਨੇ ਲੇਖਣੀ ਬਾਰੇ?
ਇਹਨਾਂ ਦੀ ਪਹਿਲੀ ਪੁਸਤਕ ਹੈ ਇਹ ਮੋਹ ਦੀਆਂ ਤੰਦਾਂ। ਇਹ ਪੁਸਤਕ ਦੀ ਇਹਨਾਂ ਨੇ ਜਿੰਨੀ ਜਾਣਕਾਰੀ ਇਕੱਠੀ ਕੀਤੀ ਹੈ, ਜਿਸ ਤਰ੍ਹਾਂ ਕਿ ਇਹਨਾਂ ਦੇ ਪਿੰਡ ਬਾਰੇ ਇਹਨਾਂ ਨੇ ਬਹੁਤ ਕੁਝ ਲਿਖਿਆ, ਉਹ ਜਾਣਕਾਰੀ ਅਸੀਂ ਖੁਦ ਦੋਨੋਂ ਜਾਣੇ ਜਾ ਕੇ ਉੱਥੇ ਜਾਣਕਾਰੀ ਪ੍ਰਾਪਤ ਕਰਕੇ ਫਿਰ ਇਹਨਾਂ ਨੇ ਲਿਖਿਆ। ਅਤੇ ਉਹਦੇ ਲਈ ਸਾਨੂੰ ਫੋਨ ਵੀ ਆਏ ਇੱਕ ਦੋ, ਜਿਸ ਤਰ੍ਹਾਂ ਕਿ ਉੱਥੇ ਇੱਕ ਸ਼ਿਵਦੁਆਲਾ ਬਣਿਆ ਹੋਇਆ ਵੈ, ਉੱਥੇ ਜੋਤੀਲਿੰਗ ਨੇ 12, ਕਿਸੇ ਨੇ ਪੁੱਛਿਆ ਵੀ ਸੱਚੀ ਮੁੱਚੀ ਉੱਥੇ ਹੈਗੇ ਨੇ? ਅਸੀਂ ਕਿਹਾ ਹਾਂ, ਅਸੀਂ ਪਹਿਲਾਂ ਜਾ ਕੇ ਆਏ ਹਾਂ ਉੱਥੇ, ਫਿਰ ਅਸੀਂ ਬੁੱਕ ਦੇ ਵਿੱਚ ਲਿਖਿਆ ਵਾ ਇਹ। ਇਹਨਾਂ ਨੇ ਮਤਲਬ ਕਾਫੀ ਆਪਣੀ ਪੁਸਤਕ ਦੇ ਵਿੱਚ ਆਪਣੀ ਜੀਵਨੀ ਬਾਰੇ, ਜੋ ਇਹਨਾਂ ਨਾਲ ਘਟਨਾਵਾਂ ਘਟੀਆਂ, ਆਪਣੇ ਆਲੇ ਦੁਆਲੇ ਬਾਰੇ, ਅਤੇ ਆਪਣੇ ਗੀਤਾਂ ਦੇ ਵਿੱਚ ਇਹਨਾਂ ਨੇ ਸਮਾਜ ਨੂੰ ਸੁਧਾਰਨ ਵਾਲੇ ਜਿਹੜੇ ਗੀਤ ਨੇ ਉਹ ਲਿਖੇ ਨੇ। ਅਤੇ ਮੈਨੂੰ ਆਸ ਹੈ ਕਿ ਸਾਰਿਆਂ ਨੂੰ ਇਹਨਾਂ ਦੀ ਜਿਹੜੀ ਪੁਸਤਕ ਹੈ ਬਹੁਤ ਪਸੰਦ ਆਵੇਗੀ। ਇਹਨੂੰ ਤੁਸੀਂ ਜਦੋਂ ਪੜ੍ਹੋਗੇ ਤੁਹਾਨੂੰ ਸੇਧ ਮਿਲੂਗੀ, ਇਹਨੂੰ ਜ਼ਰੂਰ ਪੜ੍ਹਨਾ।
ਮੈਂ ਜੋ ਵੀ ਅੱਜ ਤੱਕ ਲਿਖਿਆ ਸਾਹਿਤ ਦੇ ਵਿੱਚ, ਜਾਂ ਜੋ ਵੀ ਗੀਤ ਲਿਖੇ ਨੇ, ਜੋ ਵੀ ਕਹਾਣੀਆਂ ਲਿਖੀਆਂ ਨੇ, ਜੋ ਵੀ ਬੋਲੀਆਂ ਲਿਖੀਆਂ ਨੇ, ਜੋ ਟੱਪੇ ਲਿਖੇ ਨੇ, ਵਾਰਤਕ ਲਿਖਿਆ, ਇੱਕ ਮੇਰੀ ਕਿਤਾਬ ਆ ਜਿਹੜੀ ਉਹ ਮੈਂ ਸਾਹਿਤ ਦੀ ਝੋਲੀ ਵਿੱਚ ਪਾਈ ਆ, ਉਹ ਮੇਰੀ ਕਿਤਾਬ ਆ ਮੋਹ ਦੀਆਂ ਤੰਦਾਂ। ਇਹ ਕਿਤਾਬ ਲਿਖਣ ਦੇ ਵਿੱਚ ਮੇਰੇ ਧਰਮ ਪਤਨੀ ਜੀ ਮੇਰੇ ਨਾਲ ਬੈਠੇ ਨੇ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ।
ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਜਿੰਨਾ ਦੇਰ ਉਹਨੂੰ ਪਰਿਵਾਰ ਦੇ ਵੱਲੋਂ ਸਹਿਯੋਗ ਨਾ ਮਿਲੇ। ਇਹਨਾਂ ਨੇ ਮੇਰਾ ਪੈਰ ਪੈਰ 'ਤੇ ਸਹਿਯੋਗ ਦਿੱਤਾ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ, ਦਿਲੋਂ ਧੰਨਵਾਦੀ ਹਾਂ। ਮੈਂ ਆਪਣੀ ਜਿਹੜੀ ਪੁਸਤਕ ਮੋਹ ਦੀਆਂ ਤੰਦਾਂ, ਉਹਦੇ ਵਿੱਚੋਂ ਇੱਕ ਨਸ਼ਿਆਂ 'ਤੇ ਲਿਖਿਆ ਵਾ ਮੇਰਾ ਗੀਤ ਆ, ਉਹ ਮੈਂ ਉਹਦੀਆਂ ਤੁਹਾਨੂੰ ਲਾਈਨਾਂ ਸੁਣਾਉਣ ਲੱਗਿਆ। ਵਿਸ਼ਾ ਹੈ ਅੱਜ ਦਾ ਪੰਜਾਬ। ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ, ਨਵੀਂ ਪੀੜ੍ਹੀ ਪੈ ਗਈ ਪੁੱਠੇ ਰਾਹ ਦੋਸਤੋ, ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ। ਪਹਿਲਾਂ ਹੱਸਦਾ ਤੇ ਵਸਦਾ ਪੰਜਾਬ ਹੁੰਦਾ ਸੀ, ਨਾ ਕੋਈ ਨਸ਼ਿਆਂ ਦਾ ਬਹੁਤਾ ਕਾਰੋਬਾਰ ਹੁੰਦਾ ਸੀ। ਪਹਿਲਾਂ ਹੱਸਦਾ ਤੇ ਵਸਦਾ ਪੰਜਾਬ ਹੁੰਦਾ ਸੀ, ਨਾ ਕੋਈ ਨਸ਼ਿਆਂ ਦਾ ਬਹੁਤਾ ਕਾਰੋਬਾਰ ਹੁੰਦਾ ਸੀ। ਹੁਣ ਤਾਂ ਵਿਕਦੇ ਨੇ ਨਸ਼ੇ ਬੇਹਿਸਾਬ ਦੋਸਤੋ, ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ, ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ। ਥਾਂ ਥਾਂ 'ਤੇ ਪੰਜਾਬ ਵਿੱਚ ਨਸ਼ੇ ਵਿਕਦੇ, ਜਿਹੜੇ ਪੀ ਕੇ ਸਮੈਕ ਸੜਕਾਂ 'ਤੇ ਡਿੱਗਦੇ, ਉਹਨਾਂ ਕਾਕਿਆਂ ਦਾ ਹੋਇਆ ਮਾੜਾ ਹਾਲ ਦੋਸਤੋ, ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ, ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ। ਸੱਚਾ ਸੁੱਚਾ ਆਪਸੀ ਵਪਾਰ ਹੁੰਦਾ ਸੀ। ਪਹਿਲਾਂ ਲੋਕ ਬੜੇ ਭੋਲੇ ਭਾਲੇ ਹੁੰਦੇ ਸੀ, ਸਾਰੇ ਬੰਦੇ ਸੱਚ ਬੋਲਦੇ ਸੀ, ਕਿਸੇ ਨਾਲ ਠੱਗੀ ਠੋਰੀ ਵਾਲਾ ਕੋਈ ਕੰਮ ਨਹੀਂ ਸੀ ਹੁੰਦਾ। ਸੱਚਾ ਸੁੱਚਾ ਆਪਸੀ ਪਿਆਰ ਹੁੰਦਾ ਸੀ, ਅਮੀਰ ਵਿਰਸਾ ਅਤੇ ਸੱਭਿਆਚਾਰ ਹੁੰਦਾ ਸੀ। ਪੰਜਾਬ ਦਾ ਵਿਰਸਾ ਬੜਾ ਅਮੀਰ ਹੁੰਦਾ ਸੀ ਕਿਸੇ ਟਾਈਮ। ਸੱਚਾ ਸੁੱਚਾ ਆਪਸੀ ਵਪਾਰ ਹੁੰਦਾ ਸੀ, ਅਮੀਰ ਵਿਰਸਾ ਅਤੇ ਸੱਭਿਆਚਾਰ ਹੁੰਦਾ ਸੀ। ਅੱਜ ਹੱਦੋਂ ਵੱਧ ਹੋਇਆ ਮਾੜਾ ਹਾਲ ਦੋਸਤੋ, ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ, ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ। ਆਖਰੀ ਪੈਰਾ ਜੀ। ਉਦੋਂ ਗੱਭਰੂਆਂ ਦੇ ਚਿਹਰੇ ਉੱਤੇ ਨੂਰ ਹੁੰਦਾ ਸੀ। ਕਿਸੇ ਟਾਈਮ ਪੰਜਾਬ ਦੇ ਗੱਭਰੂ, ਉਹਨਾਂ ਦੇ ਚਿਹਰੇ 'ਤੇ ਨੂਰ ਹੁੰਦਾ ਸੀ। ਘਰ ਦਾ ਦੁੱਧ ਪੀਂਦੇ ਸੀ, ਵਧੀਆ ਖੁਰਾਕ ਖਾਂਦੇ ਸੀ, ਕੋਈ ਮਿਲਾਵਟ ਵਾਲੀਆਂ ਚੀਜ਼ਾਂ ਨਹੀਂ ਸੀ ਹੁੰਦੀਆਂ। ਉਦੋਂ ਗੱਭਰੂਆਂ ਦੇ ਚਿਹਰੇ ਉੱਤੇ ਨੂਰ ਹੁੰਦਾ ਸੀ, ਜਵਾਨੀ ਵਾਲਾ ਵੱਖਰਾ ਸਰੂਰ ਹੁੰਦਾ ਸੀ। ਅੱਜ ਲੱਭਦਾ ਨਹੀਂ ਹੀਰੇ ਵਰਗਾ ਯਾਰ ਦੋਸਤੋ, ਅੱਜ ਲੱਭਦਾ ਨਹੀਂ ਹੀਰੇ ਵਰਗਾ ਯਾਰ ਦੋਸਤੋ, ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ, ਸਾਡਾ ਨਸ਼ਿਆਂ ਨੇ ਖਾ ਲਿਆ ਪੰਜਾਬ ਦੋਸਤੋ।
ਇਹ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਜੀ ਮੇਰੇ ਮੋਹ ਦੀਆਂ ਤੰਦਾਂ ਪੁਸਤਕ ਬਾਰੇ, ਇਹਦੇ ਵਿੱਚ ਮੈਂ ਆਪਣੇ ਪਿੰਡ ਹਠੂਰ ਬਾਰੇ ਲਿਖਿਆ ਵਾ। ਮੇਰਾ ਜਿਹੜਾ ਪਿਛੋਕੜ ਆ ਹਠੂਰ ਪਿੰਡ ਦਾ, ਉਹ ਮੈਂ ਹਠੂਰ ਪਿੰਡ ਬਾਰੇ ਪੂਰੇ ਵਿਸਥਾਰ ਦੇ ਨਾਲ ਜਾ ਕੇ ਉੱਥੋਂ ਪੂਰੀ ਜਾਣਕਾਰੀ ਲੈ ਕੇ ਪਿੰਡ ਦੇ ਵਿੱਚ ਉਹ ਸਾਰਾ ਮੈਂ ਇਹਦੇ ਵਿੱਚ ਲਿਖਿਆ ਵਾ ਪਿੰਡ ਹਠੂਰ ਬਾਰੇ। ਉਹਦੇ ਬਾਰੇ ਮੇਰੀ ਧਰਮ ਪਤਨੀ ਜੀ ਨੇ ਤੁਹਾਨੂੰ ਦੱਸਿਆ ਅਤੇ ਸਾਡੇ ਵੱਲੋਂ ਦੋਵਾਂ ਵੱਲੋਂ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਨੂਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਸਰੋਤਿਆਂ ਦੇ ਰੂਬਰੂ ਹੋ ਰਹੇ ਹਾਂ। ਅਤੇ ਧੰਨਵਾਦ।
ਸੋ ਦਰਸ਼ਕੋ, ਤੁਸੀਂ ਵੀ ਅਗਰ ਇਸ ਚੈਨਲ ਦੇ ਨਾਲ ਨਵੇਂ ਹੋ ਤਾਂ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹਠੂਰ ਸਾਹਿਬ ਦੇ ਗੀਤਾਂ ਨੂੰ ਵੀ ਪੂਰੀ ਸਪੋਰਟ ਦਿਓ। ਧੰਨਵਾਦ ਜੀ।